ਨਾਂ ਹਰਪ੍ਰੀਤ ਸਿੰਘ ਜੀ, ਕੋਠੇ ਸਕੂਲ ਸਿੰਘ ਵਾਲੇ, ਪਿੰਡ ਜੈਤੋ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਡਾਕਖਾਨਾ ਜੈਤੋ।
ਮੇਰਾ ਨਾਮ ਜੀ ਸਿਮਰਨਜੀਤ ਆ। ਹਾਂ, ਜਦੋਂ ਮੈਂਨੇ ਕੰਮ ਸ਼ੁਰੂ ਕੀਤਾ, ਮੇਰੇ ਹਸਬੈਂਡ ਨੇ ਸ਼ੁਰੂ ਕੀਤਾ ਸੀਗਾ ਤੇ ਇਹ ਖੇਤੀ ਕਰਦੇ ਕਰਕੇ ਨਾ ਇਹਨਾਂ ਤੋਂ ਇੱਧਰ ਹੋਇਆ ਨਹੀਂ ਜਾਂਦਾ ਸੀ, ਖੇਤੀ ਦਾ ਕੰਮ ਬਹੁਤ ਜ਼ਿਆਦਾ ਹੋ ਜਾਂਦਾ ਸੀਗਾ, ਜਿਹਦੇ ਕਰਕੇ ਨਾ ਬੱਚਿਆਂ ਨੂੰ ਥੋੜ੍ਹਾ ਜਿਹਾ ਨਾ ਨੁਕਸਾਨ ਹੋਣ ਲੱਗ ਜਾਂਦਾ ਸੀ ਸਾਡਾ। ਤੇ ਫਿਰ ਜਦੋਂ ਮੈਂ ਵੀ ਜਾਣੀ ਦੀ ਸਾਰਾ ਦਿਨ ਘਰੇ ਫ੍ਰੀ ਰਹਿੰਦੀ ਸੀਗੀ, ਮੈਂ ਸੋਚਿਆ ਵੀ ਮੈਂ ਹੀ ਇਹਨਾਂ ਤੋਂ ਸਿੱਖ ਕੇ ਤੇ ਕੇਅਰ ਕਰਨ ਲੱਗ ਗਈ। ਫਿਰ ਵੀਰੇ ਸਾਨੂੰ ਵਧੀਆ ਵੀ ਬੱਚਿਆਂ ਦਾ ਰਿਜ਼ਲਟ ਮਿਲਿਆ, ਵੀ ਬੱਚਿਆਂ ਦੀ ਕੇਅਰ ਵਧੀਆ ਹੋਣ ਲੱਗ ਗਈ, ਉਹ ਗਰੋਥ ਵਧੀਆ ਹੋਣ ਲੱਗ ਗਈ, ਮਰਨੇ ਘੱਟ ਗਏ। ਦੇਸੀ ਮੁਰਗੀ ਫਾਰਮ ਦਾ ਵੀਰੇ ਕੰਮ ਇੱਕ ਤਾਂ ਸੁਬਾਹ ਦਾ ਹੀ ਆ, ਸੁਬਾਹ ਤੇ ਸ਼ਾਮ ਦਾ, ਵੱਧ ਤੋਂ ਵੱਧ 1.5 ਘੰਟਾ ਸੁਬਾਹ ਦਾ ਤੇ 1.5 ਘੰਟਾ ਸ਼ਾਮ ਦਾ। ਇਹਨਾਂ ਦਾ ਹੋਰ ਕੋਈ ਕੰਮ ਨਹੀਂ, ਬਾਕੀ ਟਾਈਮ ਆਪਾਂ ਫ੍ਰੀ ਰਹਿੰਦੇ ਹਾਂ, ਕੁਛ ਵੀ ਕਰ ਸਕਦੇ ਸਾਰਾ ਦਿਨ ਆਪਾਂ। ਆਪਣੇ ਪਰਿਵਾਰ ਦੀ ਕੇਅਰ, ਆਪਣੇ ਬੱਚਿਆਂ ਦੀ ਤੇ ਘਰ ਦਾ ਵੀ ਸਾਰਾ ਕੰਮ ਹੋ ਜਾਂਦਾ। ਬਾਕੀ ਇਹਦੇ ਚੋਂ ਆਮਦਨ ਆਪਾਂ ਨੂੰ ਬਹੁਤ ਵਧੀਆ ਹੁੰਦੀ ਆ। ਵੀ ਹੁਣ ਸਾਡੇ ਉੱਥੇ ਵੀ ਪਹਿਲਾਂ ਸਾਡੇ ਜਿਹੜੇ ਮੁਰਗੇ ਸੀ ਤੇ ਮੁਰਗੀਆਂ ਸਾਰੇ ਵਿਕ ਗਏ ਸੀਗੇ ਤੇ ਹੁਣ ਵੀ ਗਾਹਕ ਆਉਂਦੇ ਆ, ਵੀ ਕਹਿੰਦੇ ਸਾਨੂੰ ਮੁਰਗੇ ਮੁਰਗੀਆਂ ਦਿਓ, ਕਿਉਂਕਿ ਗਾਹਕ ਪੱਕੇ ਹੋ ਗਏ ਆ ਜੀ। ਤੇ ਗਾਂਹ ਨੂੰ ਸਾਡਾ ਕੰਮ ਇਦੋਂ ਵੀ ਵਧੀਆ ਚੱਲਣਾ ਵਾ। ਇਹ ਵੀਰੇ ਬਰੀਡ RIR ਆ ਤੇ ਇਹ ਆਂਡਿਆਂ ਲਈ ਰੱਖੀਆਂ ਜਾਂਦੀਆਂ ਵਾ। ਜੇ ਮੀਟ ਲਈ ਰੱਖਣੀਆਂ ਉਹ ਕਲੈਲਰ 4FG ਇਦਾਂ ਦੇ ਹੁੰਦੇ ਆ ਨਸਲ, FG, ਉਹ ਮੀਟ ਲਈ ਹੁੰਦੀ ਆ ਬਰੀਡ ਵੀਰੇ, ਵੀ ਉਹ ਕਰ ਸਕਦੇ। ਐਤਕੀ ਬਲੈਕ ਐਸਟ੍ਰਾਲੋਪ ਵੀ ਪਾਏ ਆ, ਇਹ ਵੀ RIR ਹੀ ਨਸਲ ਦੇ ਨਾਲ ਦੇ ਹੁੰਦੇ ਆ। ਇਹ ਆਸਟ੍ਰੇਲੀਅਨ ਬਰੀਡ ਆ ਵੀਰੇ, ਬਲੈਕ ਐਸਟ੍ਰਾਲੋਪ। ਇਹ ਵੀ RIR ਵਾਂਗੂ ਵੀ ਆਂਡੇ ਦਿੰਦੀ ਆ ਜ਼ਿਆਦੇ, 300 ਆਂਡਾ ਦਿੰਦੀ ਆ ਇੱਕ ਸਾਲ 'ਚ ਮੁਰਗੀ।
ਭੈਣੇ, ਜਦੋਂ
ਪਹਿਲੀ ਵਾਰ ਜਦੋਂ ਮੇਰੇ ਹਸਬੈਂਡ ਨੇ ਵੀਰੇ ਇਹਨਾਂ ਨੇ ਪਾਇਆ ਸੀਗਾ ਨਾ ਬੱਚੇ, ਤੇ ਉਦੋਂ 10,000 ਦੇ ਬੱਚੇ ਪਾਏ ਸੀਗੇ ਵੀਰੇ ਇਹਨਾਂ ਨੇ। ਤੇ ਬਾਕੀ
10,000 ਦੇ ਬੱਚੇ ਪਾਏ ਸੀਗੇ ਜੀ। ਬਾਕੀ ਕੁਛ ਉੱਤੇ ਸਾਂਭ ਸਫਾਈ ਦਾ ਖਰਚਾ ਆ ਗਿਆ, 50,000 ਰੁਪਏ ਦਾ ਖਰਚਾ ਪੈ ਗਿਆ ਸੀ। ਫੀਡ ਵਗੈਰਾ ਹੋ ਗਿਆ, ਕੁਛ ਆਪਦਾ ਅਨਾਜ ਹੋ ਗਿਆ ਜੀ। ਟਾਈਮ ਇਹਨਾਂ ਨੂੰ ਇੱਕ ਖੁੱਡਾ ਵਗੈਰਾ ਸਾਫ਼ ਕਰਨਾ ਹੈ ਤੇ ਬਾਹਰ ਫੀਡ ਦੇਣੀ ਹੈ। ਪੂਰਾ ਦਿਨ ਪਾਣੀ ਦਾ ਹੀ ਧਿਆਨ ਰੱਖਣਾ, ਹੋਰ ਕੁਛ ਨਹੀਂ। ਬਸ ਸ਼ਾਮ ਨੂੰ ਵੀ ਫੀਡ ਦੇਣੀ ਹੈ ਜੀ। ਦੋ ਹੀ ਕੰਮ ਹੈ ਇਹਦਾ, ਹੋਰ ਕੋਈ ਬਹੁਤਾ ਕੰਮ ਨਹੀਂ ਹੈ। ਪਾਣੀ ਦੇ ਸਾਡੇ ਉਸ ਹਿਸਾਬ ਨਾਲ ਬਰਤਨ ਲੱਗੇ ਹੋਏ ਆ, ਜਿਹੜੇ ਕਿ ਆਨਲਾਈਨ ਸਪਲਾਈ ਪੂਰਾ ਦਿਨ ਮਿਲਦੀ ਪਾਣੀ ਦੀ।
ਵੀਰੇ, ਮੈਂ ਤਾਂ ਪਿਛਲੇ ਸਾਲ ਹੀ ਸ਼ੁਰੂ ਕੀਤਾ ਇਹ ਕੰਮ।
ਪਹਿਲਾਂ ਬਾਈ ਜੀ ਕਰਦੇ?
ਪਹਿਲਾਂ ਇਹਨਾਂ ਨੇ ਕੀਤਾ ਸੀ।
ਸਾਨੂੰ ਵੀ ਨਵਾਂ ਹੀ ਕੰਮ ਹੀ ਇੱਥੇ ਤਾਂ 3 ਕੁ ਸਾਲ ਹੀ ਹੋਏ ਜੀ।
ਹਾਂਜੀ।
ਹਾਂਜੀ।
ਮੇਰੀ ਵੀਰੇ ਗ੍ਰੈਜੂਏਸ਼ਨ ਸੀ।
ਗ੍ਰੈਜੂਏਸ਼ਨ।
ਪਹਿਲਾਂ ਮੈਂ ਸਟਿਚਿੰਗ ਵੀ ਕਰਦੀ ਸੀਗੀ ਵੀਰੇ, ਤੇ ਵੀ ਇੱਥੇ ਸਟਿਚਿੰਗ ਵੀ ਕਰਕੇ ਦੇਖੀ ਆ ਵੀ ਓਨਾ ਨਫਾ ਨਹੀਂ ਹੁੰਦਾ, ਸਾਰਾ ਦਿਨ ਲੰਘ ਜਾਂਦਾ ਸੀਗਾ ਕੱਪੜੇ ਸਿਲਾਈ ਕਰਦਿਆਂ, ਤੇ ਬਾਕੀ ਘਰ ਦਾ ਕੰਮ ਹੋ ਜਾਂਦਾ ਸੀਗਾ। ਇਹ ਕੰਮ ਮੈਨੂੰ ਪਸ਼ੂਆਂ ਨਾਲੋਂ ਵੀ ਸੌਖਾ ਲੱਗਦਾ ਵਾ ਜੀ।
ਅੱਛਾ ਜੀ।
ਹਾਂਜੀ, ਕੇਰਾਂ ਕੇਰਾਂ ਪਹਿਲਾਂ ਪਹਿਲਾਂ ਹੋਇਆ ਸੀਗਾ ਵੀ ਜਿਵੇਂ ਇਹਨਾਂ ਨੇ ਗੰਦ ਪਾ ਦਿੰਦੇ ਆ ਜੀ, ਉਹ ਚੀਜ਼ ਦੀ ਹੁੰਦੀ ਸੀਗੀ, ਪਰ ਫਿਰ ਜਦੋਂ ਦੇਖਿਆ ਨਾ ਵੀ ਆਮਦਨ ਬਹੁਤ ਜ਼ਿਆਦੇ ਆ, ਵੀ ਥੋੜਾ ਜਿਹਾ ਟਾਈਮ ਕੰਮ ਕਰਨਾ ਆਪਾਂ, ਆਮਦਨ ਬਹੁਤ ਜ਼ਿਆਦੇ ਆ ਇਹਨਾਂ ਚੀਜ਼ ਵੀਰੇ। ਉਹ ਪਰ ਨਾ ਜਿਹੜੀ ਆਪਾਂ ਉਹ ਸੋਚਿਆ ਹੋਵੇ ਨਾ ਵੀ ਆਪਾਂ ਆਹ ਚੀਜ਼ ਕਰਨੀ ਕਰਨੀ ਆ ਹਨਾ, ਉਹ ਫਿਰ ਕੋਈ ਵੀ ਗੱਲ ਆਪਣੇ ਦਿਮਾਗ ਤੇ ਅਸਰ ਨਹੀਂ ਕਰਦੀ।
ਉਧਰ ਧਿਆਨ ਰੱਖੋ ਤਾਂ ਸਿੱਧਾ।
ਪਹਿਲੀ ਵਾਰ ਜਦੋਂ ਤੁਸੀਂ ਕੰਮ ਸਟਾਰਟ ਕੀਤਾ ਹਨਾ, ਇਨਵੈਸਟਮੈਂਟ ਕੀਤੀ ਹੈਗੀ ਆ, ਜਦੋਂ ਕਮਾਈ ਹੋਈ ਸੀਗੀ ਇਸ ਕੰਮ ਤੋਂ ਪਹਿਲੀ ਵਾਰ, ਉਦੋਂ ਫਿਰ ਕਿਵੇਂ ਕਮਾਈ ਹੋਈ ਸੀ, ਕਿੰਨੀ ਕੁ ਆਮਦਨ ਹੋ ਗਈ ਸੀ ਇਸ ਕੰਮ ਤੋਂ?
ਹਾਂਜੀ। ਹਾਂਜੀ। ਵੀਰੇ
ਜੋ ਕੁ ਦਾ ਜਿੰਨਾ ਕੁ ਤਾਂ ਅਸੀਂ ਖਰਚਾ ਕੀਤਾ ਸੀਗਾ ਜੀ, ਓਨੇ ਕੁ ਦਾ ਐਗ ਵਿਕ ਗਿਆ ਸੀ।
ਅੱਛਾ ਜੀ।
ਜਿੰਨੇ ਕੁ ਆਪਣਾ ਪੇਮੈਂਟ ਖਰਚ ਹੋਈ ਸੀ, ਓਨੇ ਦਾ ਐਗ ਦੀ ਪੇਮੈਂਟ ਸੀ, ਬਾਕੀ ਜਾਨਵਰ ਬਚ ਗਿਆ ਸੀ।
ਠੀਕ ਹੈ ਜੀ।
ਜਾਨਵਰ ਦਾ ਸੇਲ ਵੱਖਰਾ ਕਰਤਾ ਸੀ।
ਠੀਕ ਹੈ ਜੀ। ਜ਼ਿਆਦਾਤਰ ਆਪਣਾ ਮਕਸਦ ਹੈਗਾ ਅੰਡੇ ਦਾ, ਅੰਡੇ ਤੇ ਹੀ ਕੰਮ ਕਰਦੇ?
ਹਾਂਜੀ, ਵਾਸਤੇ।
ਆਂਡਾ ਵੀ, ਚਿਕਨ ਵੀ ਵੀਰੇ, ਸਾਰੇ।
ਅੰਡਾ ਕੀ ਰੇਟ ਸੇਲ ਹੋ ਜਾਂਦਾ ਜੀ?
ਆਂਡਾ ਸਿਆਲਾਂ 'ਚ ਵੀਰੇ 15 ਰੁਪਏ।
15 ਰੁਪਏ, 15 ਪਲੱਸ ਹੀ ਹੋ ਜਾਂਦਾ, 20 ਰੁਪਏ ਵੀ ਹੋ ਜਾਂਦਾ ਜੀ।
ਹਾਂਜੀ।
ਠੀਕ ਹੈ ਜੀ।
ਦਸੰਬਰ ਮਹੀਨੇ 'ਚ ਤਾਂ ਜ਼ਿਆਦਾ ਹੀ ਹੋ ਜਾਂਦਾ ਵੀਰੇ, ਉਦੋਂ ਤਾਂ ਆਂਡੇ ਦੀ ਸ਼ਾਰਟ ਹੁੰਦੀ ਆ ਬਾਹਰ।
ਐਡਵਾਂਸ ਬੁਕਿੰਗ ਤੇ ਹੋਣ ਲੱਗ ਜਾਂਦਾ ਜੀ।
ਹਾਂਜੀ, ਸੁਬਾਹ ਆ ਕੇ ਲੋਕ ਪੈਸੇ ਫੜਾ ਜਾਂਦੇ ਆ ਵੀ ਸਾਡੇ ਰੱਖ ਦਿਓ, ਤੇ ਵੀ ਆਥਣ ਤੱਕ ਵੀ ਸਾਡੇ ਗਾਹਕ ਮੁੜਨ ਲੱਗ ਜਾਂਦੇ ਵੀਰੇ।
ਠੀਕ ਹੈ ਜੀ। ਤੁਸੀਂ ਆਪ ਵੀ ਘਰੇ ਵਰਤਦੇ ਹੋ ਅੰਡਾ, ਖਾਂਦੇ ਹੋ?
ਹਾਂਜੀ।
ਠੀਕ ਹੈ ਜੀ। ਇੱਕ ਭੈਣ, ਜਿਵੇਂ ਤੁਸੀਂ ਕਿਹਾ ਵੀ ਸਟਿਚਿੰਗ ਦੇ ਕੰਮ 'ਚ ਸਾਨੂੰ ਵਧੀਆ ਪ੍ਰੋਫਿਟ ਨਹੀਂ ਹੋਇਆ ਹਨਾ?
ਹਾਂਜੀ।
ਆਪਣੀਆਂ ਭੈਣਾਂ ਕੋਲੇ ਇਹੀ ਕੰਮ ਮੇਨ ਹੈਗਾ ਵੀ ਸਟਿਚਿੰਗ ਕਰ ਲਓ, ਵਿਹਲਾ ਟਾਈਮ ਹੁੰਦਾ।
ਹਾਂਜੀ।
ਕਈ ਭੈਣਾਂ ਤੁਹਾਡੇ ਵਰਗਾ ਕੰਮ ਕਰ ਨਹੀਂ ਸਕਦੀਆਂ ਕਿਉਂਕਿ ਪਰਿਵਾਰ ਦੇ ਵੱਲੋਂ ਉਹਨਾਂ ਨੂੰ ਜਿਹੜਾ ਹੁੰਗਾਰਾ ਨਹੀਂ ਮਿਲਦਾ ਹਨਾ?
ਹਾਂਜੀ ਹਾਂਜੀ।
ਪੇਕਿਆਂ ਵੱਲੋਂ ਵੀ ਨਹੀਂ ਮਿਲਦਾ, ਜਿਹੜਾ ਸਹੁਰੇ ਪਰਿਵਾਰ ਵੱਲੋਂ ਵੀ ਨਹੀਂ ਮਿਲਦਾ।
ਹਾਂਜੀ।
ਜੇ ਆਪਾਂ ਗੱਲ ਕਰੀਏ, ਤੁਹਾਡੇ ਵਾਂਗੂ ਕਿਸੇ ਭੈਣ ਨੇ ਕੰਮ ਸਟਾਰਟ ਕਰਨਾ ਹੈਗਾ, ਆਪਣੇ ਤੌਰ ਤੇ ਕਰਨਾ, ਘੱਟ ਤੋਂ ਘੱਟ ਕਿੰਨੇ ਕੁ ਜਾਨਵਰਾਂ ਤੋਂ ਕਰਨਾ ਚਾਹੀਦਾ, ਜਿਹੜਾ ਥੋੜੀ ਜਿਹੀ ਜਗ੍ਹਾ ਦੇ ਵਿੱਚ ਕੰਮ ਸਟਾਰਟ ਹੋ ਜੇ?
ਹਾਂਜੀ।
ਤੁਹਾਡੀ ਵੀਡੀਓ ਦੇਖ ਕੇ ਜੇ ਕੋਈ ਕੰਮ ਸਟਾਰਟ ਕਰਦੀ ਹੈ ਭੈਣ, ਤਾਂ ਉਹਨਾਂ ਲਈ ਦੱਸੋ ਵੀ ਕੀ ਸੁਜੈਸ਼ਨ ਹੈਗੀ ਤੁਹਾਡੀ?
ਵੀਰੇ, ਜੇ ਕਿਸੇ ਨੇ ਨਵਾਂ ਸ਼ੁਰੂ ਕਰਨਾ ਨਾ ਕੰਮ, ਉਹ 100 ਕੁ ਬੱਚਾ ਪਾ ਲਵੇ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਇਹਨਾਂ ਦੇ ਟੈਂਪਰੇਚਰ ਦਾ ਧਿਆਨ ਰੱਖੇ, ਛੋਟੇ ਬੱਚਿਆਂ ਨੂੰ ਆਉਣ ਸਾਰ ਗੁੜ ਤੇ ਜਿਹੜਾ ਹੁੰਦਾ
ਗੁੜ ਦਾ ਸ਼ਰਬਤ ਦੇਣਾ ਹੈ, ਬਾਜਰਾ ਦੇਣਾ ਛੋਟੇ ਬੱਚੇ ਨੂੰ, ਉਸ ਤੋਂ ਬਾਅਦ ਫੀਡ ਸਟਾਰਟ ਕਰਦੇ ਹਾਂ।
ਹਾਂਜੀ।
ਪ੍ਰੀ ਸਟਾਰਟਰ ਫੀਡ ਬੱਚਿਆਂ ਵਾਸਤੇ ਸਪੈਸ਼ਲ ਆ ਰਹੀ ਹੈ।
ਠੀਕ ਹੈ ਜੀ।
ਹਾਂਜੀ, ਟੈਂਪਰੇਚਰ ਇਹਨਾਂ ਨੂੰ 37 ਡਿਗਰੀ ਟੈਂਪਰੇਚਰ ਹੋਣਾ ਚਾਹੀਦਾ ਜੀ ਰੂਮ ਦੇ ਵਿੱਚ। 100 ਬੱਚੇ ਦੇ ਕੀ ਟਾਈਮ ਲੱਗਣੇ? ਬਹੁਤ ਤੋਂ 10-15 ਮਿੰਟ ਦਾ ਕੰਮ ਹੈ ਜੀ।
10-15 ਮਿੰਟ।
ਹਾਂਜੀ।
ਠੀਕ ਹੈ ਜੀ। ਫੀਡ ਆਪਾਂ ਨੂੰ ਕਿੰਨੇ ਵਾਰ ਦੇਣੀ ਪੈਂਦੀ ਹੈ ਦਿਨ ਦੇ ਵਿੱਚ?
ਦੋ ਵਾਰ ਜੀ।
ਦੋ ਵਾਰ।
ਹਾਂਜੀ।
ਠੀਕ ਹੈ।
ਬਾਈ ਜੀ, ਹੁਣ ਜਿੱਦਾਂ ਤੁਹਾਡੇ ਕੋਲੇ ਮੁਰਗੀਆਂ ਆਂਡੇ ਤੇ ਵੀ ਹੈਗੀਆਂ ਹਨਾ, ਇਹਨਾਂ ਦਿਨਾਂ ਦੇ ਵਿੱਚ ਰੇਟ ਘੱਟ ਜਾਂਦੇ ਆਂਡੇ ਦੇ।
ਹਾਂਜੀ।
ਫਿਰ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਆਂਡੇ ਦਾ ਕੀ ਪ੍ਰਬੰਧ ਕਰਦੇ ਹੋ?
ਆਂਡਾ ਜਿੰਨਾ ਲੱਗ ਜਾਂਦਾ ਜੀ, ਉਹ ਠੀਕ ਹੈ, ਜੋ ਬਚਦਾ ਆਂਡਾ, ਉਹ ਆਪਣੇ ਕੋਲੇ ਐਗ ਕਢਾਉਣ ਵਾਲੀ ਮਸ਼ੀਨ ਹੈ, ਉਹਦੇ 'ਚ ਲਾ ਦਿੰਦੇ ਜੀ।
ਠੀਕ ਹੈ ਜੀ।
ਹਾਂਜੀ।
ਜੇਕਰ ਕਿਸੇ ਨੇ ਬੱਚੇ ਲੈਣੇ ਹੈਗਾ ਤੁਹਾਡੇ ਤੋਂ, ਤੁਹਾਡੇ ਨੇੜੇ ਏਰੀਏ ਦਾ ਹੈਗਾ ਕੋਈ ਹਨਾ ਭੈਣ ਭਰਾ, ਬੱਚੇ ਆਪਣੇ ਕੋਲੇ ਕਿੱਦਾਂ ਮਿਲਦੇ ਹੈਗੇ, ਕੀ ਪ੍ਰੋਸੀਜਰ ਹੁੰਦਾ?
ਹਾਂਜੀ।
ਪਹਿਲਾਂ ਬੁਕਿੰਗ ਹੁੰਦੀ ਹੈ ਜਾਂ ਮੌਕੇ ਤੇ ਵੀ ਮਿਲ ਜਾਂਦੇ?
ਬੱਚੇ ਜੀ ਹਲੇ ਤਾਂ ਕੰਮ ਨਵਾਂ ਸਟਾਰਟ ਕੀਤਾ ਜੀ, ਮੌਕਾ ਮਿਲ ਸਕਦੇ ਆ ਜੀ।
ਹਾਂਜੀ।
ਜਾਣੀ ਕਿ ਉਹਦਾ ਪਹਿਲਾਂ ਪਤਾ ਕਰ ਲਈ ਕਿੰਨੀ ਤਰੀਕ ਨੂੰ ਨਿਕਲਦੇ, ਅਕਸਰ ਡੇਟ ਬਣੀ ਹੁੰਦੀ ਵੀ ਇਸ ਤਰੀਕ ਨੂੰ ਬੱਚਾ ਆਪਣੇ ਕੋਲ ਮਸ਼ੀਨ 'ਚੋਂ ਆਊਗਾ।
ਹਾਂਜੀ।
ਤੇ ਉਹ ਦੱਸ ਦਈਦਾ ਜੀ, ਉਸ ਤਰੀਕ ਨੂੰ ਆ ਕੇ ਲੈ ਜਾਂਦੇ ਆ।
ਠੀਕ ਹੈ।
ਹਾਂਜੀ।
ਭੈਣ ਜੀ, ਹੋਰ ਕੋਈ ਸੁਨੇਹਾ ਆਪਣੀਆਂ ਭੈਣਾਂ ਨੂੰ ਦੇਣਾ ਚਾਹੋ ਤੁਸੀਂ, ਜਿਹੜੀਆਂ ਘਰੇ ਬੈਠੀਆਂ ਹੈਗੀਆਂ ਵਿਹਲੀਆਂ?
ਹਾਂਜੀ।
ਜਿਵੇਂ ਆਪਣੇ ਜ਼ਿਮੀਂਦਾਰ ਪਰਿਵਾਰਾਂ ਦੀਆਂ ਹੈਗੀਆਂ ਹਨਾ, ਇਹ ਕੰਮ ਕਰ ਸਕਦੀਆਂ ਹੈਗੀਆਂ।
ਹਾਂਜੀ।
ਤੁਸੀਂ ਆਪਦੇ ਤਜਰਬੇ ਦੇ ਵਿੱਚ ਉਹਨਾਂ ਭੈਣਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਪਹਿਲਾਂ ਤਾਂ ਵੀਰੇ ਮੈਂ ਉਹੀ ਕਹਿਣਾ ਚਾਹੁੰਦੀ ਹਾਂ ਵੀ ਜੇ ਕਿਸੇ ਨੇ ਇਹ ਕੰਮ ਸ਼ੁਰੂ ਕਰਨਾ ਵਾ, ਪਹਿਲਾਂ ਤਾਂ ਵੀ ਸੰਗ ਸ਼ਰਮ ਲਾਹ ਦੇਵੇ ਵੀ ਹਾਂ ਵੀ ਇਹ ਲੋਕ ਕਹਿਣਗੇ, ਵੀ ਲੋਕਾਂ ਦੀ ਸੋਚ ਵੀ ਪਾਸੇ ਕਰ ਦੇਣ ਵੀ ਇਹ ਮੁਰਗੀ ਰੱਖਦੇ ਆ, ਮੁਰਗੇ ਰੱਖਦੇ ਆ, ਵੀ ਇਹ ਚੀਜ਼ ਨੂੰ ਪਾਸੇ ਕਰਕੇ ਕੰਮ ਹੋਣਾ ਵਾ, ਫੇਰ ਹੀ ਆਪਣੇ ਸੱਚੇ ਦਿਲ ਨਾਲ ਇਹਨਾਂ ਦੀ ਸੇਵਾ ਹੋਣੀ ਹੈ।
ਯਾਨੀ ਕਿ ਇਹ ਨਹੀਂ ਹੋਣਾ ਵੀ ਆਪਾਂ ਨੂੰ ਇਹ ਕੰਮ ਕਰਦੇ ਆ ਆਪਾਂ ਜਾਂ ਨਹੀਂ ਕਰਦੇ। ਹਾਂ, ਬਿਜ਼ਨਸ ਤੌਰ ਤੇ ਕਰਨਾ ਜੀ।
ਜੀ।
ਬਾਕੀ ਜਦੋਂ ਕੀਤਾ ਕੰਮ ਸਟਾਰਟ ਕੀਤਾ, ਪ੍ਰੋਫਿਟ ਮਿਲੂਗਾ, ਫਿਰ ਆਪੇ ਬੰਦਾ ਹੌਲੀ ਹੌਲੀ ਬਿਜ਼ਨਸ ਵਧਾਊਗਾ।
ਆਉਣ ਵਾਲੇ ਦਿਨਾਂ ਦੇ ਵਿੱਚ ਆਪਣੀਆਂ ਕੀ ਪਲੈਨਿੰਗਾਂ ਹੈਗੀਆਂ? ਜਿਵੇਂ ਹੁਣ ਆਉਣ ਵਾਲਾ ਸਰਦੀ ਦਾ ਸੀਜ਼ਨ ਆਉਣਾ ਹੈਗਾ।
ਹਾਂਜੀ।
ਕਿੰਨਾ ਕੁ ਬੱਚਾ ਪਾਲ ਰਹੇ ਹੋ ਤੁਸੀਂ, ਕੀ ਸਕੀਮ ਹੈਗੀ ਆਉਣ?
ਬੱਚਾ ਜੀ ਆਪਦੇ ਵਾਸਤੇ ਤਕਰੀਬਨ 400 ਬੱਚਾ ਪਲ ਰਿਹਾ ਜੀ ਇਸ ਟਾਈਮ।
ਠੀਕ ਹੈ।
ਨਵਾਂ ਜੀ। ਬਾਕੀ ਮਸ਼ੀਨ ਦੇ ਵਿੱਚੋਂ ਨਿਕਲ ਰਹੇ ਬੱਚੇ, ਉਹ ਵੀ ਜਿੰਨੇ ਕੁ ਸੇਲ ਹੋ ਗਏ ਤਾਂ ਕਰਾਂਗੇ ਤੇ ਨਹੀਂ ਫਿਰ ਘਰੇ ਤਾਂ ਪਾਲਾਂਗੇ ਜੀ।
ਠੀਕ ਹੈ ਜੀ। ਆਪਣਾ ਬਾਈ ਜੀ ਐਡਰੈਸ ਵੀ ਦੱਸ ਦਿਓ ਨਾ, ਕਿਸੇ ਨੇ ਆਉਣਾ ਤੁਹਾਡੇ ਕੋਲੇ ਆਂਡੇ ਲੈਣ, ਬੱਚੇ ਲੈਣ।
ਐਡਰੈਸ ਜੀ ਬਿਸ਼ਨੰਦੀ ਰੋਡ, ਕੋਠੇ ਸੰਪੂਰਨ ਸਿੰਘ ਵਾਲੇ, ਜੈਤੋ।
ਠੀਕ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਦੇ ਲਈ।